ਸ੍ਰੀ ਰਾਗ ਮਹੱਲਾ ਪਹਿਲਾ। ਸੁਣ ਮਨ ਭੂਲੇ ਬਾਵਰੇ, ਗੁਰ ਕੀ ਚਰਣੀ ਲਾਗ। ਹਰ ਜਪ ਨਾਮ ਧਿਆਏ ਤੂ, ਜਮ ਡਰਪੈ ਦੁਖ ਭਾਗ। ਦੂਖ ਘਣੋ ਦੁਹਾਗਣੀ, ਕਿਉ ਥਿਰ ਰਹੈ ਸੁਹਾਗ। ਭਾਈ ਰੇ ਅਵਰ ਨਾਹੀ ਮੈਂ ਥਾਉ, ਮੈਂ ਧਨ ਨਾਮ ਨਿਧਾਨ ਹੈ, ਗੁਰ ਦੀਆ ਵਲ ਜਾਉ। ਰਹਾਉ। ਗੁਰਮਤਿ ਪਤ ਸਾਬਾਸ ਤਿਸ, ਤਿਸ ਕੈ ਸੰਗ ਮਿਲਾਉ। ਤਿਸ ਬਿਨ ਘੜੀ ਨਾ ਜੀਵਉ, ਬਿਨ ਨਾਵੈ ਮਰ ਜਾਉ। ਮੈਂ ਅੰਧੁਲੇ ਨਾਮ ਨ ਵੀਸਰੈ, ਟੇਕ ਟਿਕੀ ਘਰ ਜਾਉ। ਗੁਰੂ ਜਿਨਾ ਕਾ ਅੰਧੁਲਾ, ਚੇਲੇ ਨਾਹੀ ਠਾਉ। ਬਿਨ ਸਤਿਗੁਰ ਨਾਉ ਨ ਪਾਈਐ, ਬਿਨ ਨਾਵੈ ਕਿਆ ਸੁਆਉ। ਆਏ ਗਿਆ ਪਛਤਾਵਣਾ, ਜਿਉ ਸੁਣੈ ਘਰ ਕਾਉ। ਬਿਨ ਨਾਵੈ ਦੁਖ ਦੇਹੁਰੀ, ਜਿਉ ਕੱਲਰ ਕੀ ਭੀਤ। ਤਬ ਲਗ ਮਹਿਲ ਨ ਪਾਈਐ, ਜਬ ਲਗ ਸਾਚ ਨ ਚੀਤ। ਸ਼ਬਦ ਰਪੈ ਘਰ ਪਾਈਐ, ਨਿਰਬਾਣੀ ਪਦ ਨੀਤ। ਹਉ ਗੁਰ ਪੂਛਉ ਆਪਣੇ, ਗੁਰ ਪੁਛ ਕਾਰ ਕਮਾਉ। ਸ਼ਬਦ ਸਲਾਹੀ ਮਨ ਵਸੈ, ਹਉਮੈ ਦੁਖ ਜਲ ਜਾਉ। ਸਹਜੇ ਹੋਏ ਮਿਲਾਵੜਾ, ਸਾਚੇ ਸਾਚ ਮਿਲਾਉ। ਸ਼ਬਦ ਰਤੇ ਸੇ ਨਿਰਮਲੇ, ਤਜ ਕਾਮ ਕ੍ਰੋਧ ਅਹੰਕਾਰ। ਨਾਮ ਸਲਾਹਨ ਸਦ ਸਦਾ, ਹਰ ਰਾਖੈ ਉਰ ਧਾਰ। ਸੋ ਕਿਉ ਮਨਹੁ ਵਿਸਾਰੀਐ, ਸਭ ਜੀਆਂ ਕਾ ਆਧਾਰ। ਸ਼ਬਦ ਮਰੈ ਸੋ ਮਰ ਰਹੈ, ਫਿਰ ਮਰੈ ਨਾ ਦੂਜੀ ਵਾਰ। ਸਬਦੈ ਹੀ ਤੇ ਪਾਈਐ, ਹਰ ਨਾਮੇ ਲੱਗੈ ਪਿਆਰ। ਬਿਨ ਸਬਦੈ ਜਗ ਭੂਲਾ ਫਿਰੈ, ਮਰ ਜਨਮੈ ਵਾਰੋ ਵਾਰ। ਸਭ ਸਾਲਾਹੈ ਆਪ ਕਉ, ਵੱਡਹੁ ਵਡੇਰੀ ਹੋਏ। ਗੁਰ ਬਿਨ ਆਪ ਨਾ ਚੀਨੀਐ, ਕਹੇ ਸੁਣੇ ਕਿਆ ਹੋਏ। ਨਾਨਕ ਸ਼ਬਦ ਪਛਾਣੀਐ, ਹਉਮੈ ਕਰੈ ਨਾ ਕੋਏ। ਸ੍ਰੀ ਰਾਗ ਮਹੱਲਾ ਪਹਿਲਾ।
ਬਿਨ ਪਿਰ ਧਨ ਸੀਗਾਰੀਐ, ਜੋਬਨ ਬਾਦ ਖੁਆਰ। ਨਾ ਮਾਣੇ ਸੁਖ ਸੇਜੜੀ, ਬਿਨ ਪਿਰ ਬਾਦ ਸੀਗਾਰ। ਦੂਖ ਘਣੋ ਦੁਹਾਗਣੀ, ਨਾ ਘਰ ਸੇਜ ਪਧਾਰ। ਮਨ ਰੇ ਰਾਮ ਜਪਹੁ ਸੁਖ ਹੋਏ, ਬਿਨ ਗੁਰ ਪ੍ਰੇਮ ਨ ਪਾਈਐ। ਸ਼ਬਦ ਮਿਲੈ ਰੰਗ ਹੋਏ। ਰਹਾਉ। ਗੁਰ ਸੇਵਾ ਸੁਖ ਪਾਈਐ, ਹਰ ਵਰ ਸਹਿਜ ਸੀਗਾਰ। ਸਚ ਮਾਣੇ ਪਿਰ ਸੇਜੜੀ, ਗੂੜਾ ਹੇਤ ਪਿਆਰ। ਗੁਰਮੁਖ ਜਾਣ ਸਿਆਣੀਐ, ਗੁਰ ਮੇਲੀ ਗੁਣ ਚਾਰ। ਸਚ ਮਿਲਹੁ ਵਰ ਕਾਮਣੀ, ਪਿਰ ਮੋਹੀ ਰੰਗ ਲਾਏ। ਮਨ ਤਨ ਸਾਚ ਵਿਗਸਿਆ, ਕੀਮਤ ਕਹਿਣ ਨਾ ਜਾਏ। ਹਰ ਵਰ ਘਰ ਸੁਹਾਗਣੀ, ਨਿਰਮਲ ਸਾਚੈ ਨਾਏ। ਮਨ ਮਹਿ ਮਨੁਆ ਜੇ ਮਰੈ, ਤਾਂ ਪਿਰ ਰਾਵੈ ਨਾਰ। ਇਕਤ ਤਾਗੈ ਰਲ ਮਿਲੈ, ਗਲ ਮੋਤੀਅਨ ਕਾ ਹਾਰ। ਸੰਤ ਸਭਾ ਸੁਖ ਊਪਜੈ, ਗੁਰਮੁਖ ਨਾਮ ਆਧਾਰ। ਖਿਨ ਮਹਿ ਉਪਜੈ, ਖਿਨ ਖਪੈ, ਖਿਨ ਆਵੈ, ਖਿਨ ਜਾਏ। ਸ਼ਬਦ ਪਛਾਣੈ ਰਵ ਰਹੈ, ਨਾ ਤਿਸ ਕਾਲ ਸੰਤਾਏ। ਸਾਹਿਬ ਅਤੁਲ ਨਾ ਤੋਲੀਐ, ਕਥਨ ਨਾ ਪਾਇਆ ਜਾਏ। ਵਾਪਾਰੀ ਵਣਜਾਰਿਆ, ਆਏ ਵਜਹੁ ਲਿਖਾਏ। ਕਾਰ ਕਮਾਵਹਿ ਸੱਚ ਕੀ, ਲਾਹਾ ਮਿਲੈ ਰਜਾਏ। ਪੂੰਜੀ ਸਾਚੀ ਗੁਰ ਮਿਲੈ, ਨਾ ਤਿਸ ਤਿਲ ਨਾ ਤਮਾਏ। ਗੁਰਮੁਖ ਤੋਲ ਤੋਲਾਇਸੀ, ਸੱਚ ਤਰਾਜੀ ਤੋਲ। ਆਸਾ ਮਨਸਾ ਮੋਹਣੀ, ਗੁਰ ਠਾਕੀ ਸੱਚ ਬੋਲ। ਆਪ ਤੁਲਾਏ ਤੋਲਸੀ, ਪੂਰੇ ਪੂਰਾ ਤੋਲ। ਕਥਨੈ ਕਹਿਣ ਨਾ ਛੁਟੀਐ, ਨਾ ਪੜ ਪੁਸਤਕ ਭਾਰ। ਕਾਇਆ ਸੋਚ ਨਾ ਪਾਈਐ, ਬਿਨ ਹਰ ਭਗਤ ਪਿਆਰ। ਨਾਨਕ ਨਾਮ ਨ ਵੀਸਰੈ, ਮੇਲੇ ਗੁਰ ਕਰਤਾਰ। ਸ੍ਰੀ ਰਾਗ ਮਹੱਲਾ ਪਹਿਲਾ। ਸਤਿਗੁਰ ਪੂਰਾ ਜੇ ਮਿਲੈ, ਪਾਈਐ ਰਤਨ ਵਿਚਾਰ। ਮਨ ਦੀਜੈ ਗੁਰ ਆਪਣੇ, ਪਾਈਐ ਸਰਬ ਪਿਆਰ। ਮੁਕਤ ਪਦਾਰਥ ਪਾਈਐ, ਅਵਗਣ ਮੇਟਣ ਹਾਰ।
ਭਾਈ ਰੇ ਗੁਰ ਬਿਨ ਗਿਆਨ ਨ ਹੋਏ, ਪੂਛਹੁ ਬ੍ਰਹਮੇ ਨਾਰਦੈ ਵੇਦ ਵਿਆਸੈ ਕੋਏ। ਰਹਾਉ। ਗਿਆਨ ਧਿਆਨ ਧੁਨ ਜਾਣੀਐ, ਅਕਥ ਕਹਾਵੈ ਸੋਏ। ਸਫਲਿਓ ਬਿਰਖ ਹਰੀਆਵਲਾ, ਛਾਵ ਘਣੇਰੀ ਹੋਏ। ਲਾਲ ਜਵੇਹਰ ਮਾਣਕੀ, ਗੁਰ ਭੰਡਾਰੈ ਸੋਏ। ਗੁਰ ਭੰਡਾਰੈ ਪਾਈਐ, ਨਿਰਮਲ ਨਾਮ ਪਿਆਰ। ਸਾਚੋ ਵਖਰ ਸੰਚੀਐ, ਪੂਰੈ ਕਰਮ ਅਪਾਰ। ਸੁਖ ਦਾਤਾ ਦੁਖ ਮੇਟਣੋ, ਸਤਿਗੁਰ ਅਸੁਰ ਸੰਘਾਰ। ਭਵਜਲ ਬਿਖਮ ਡਰਾਵਣੋ, ਨਾ ਕੰਧੀ ਨਾ ਪਾਰ। ਨਾ ਬੇੜੀ ਨਾ ਤੁਲਹੜਾ, ਨਾ ਤਿਸ ਵੰਝ ਮਲਾਰ। ਸਤਿਗੁਰ ਭੈ ਕਾ ਬੋਹਿਥਾ, ਨਦਰੀ ਪਾਰ ਉਤਾਰ। ਇਕ ਤਿਲ ਪਿਆਰਾ ਵਿਸਰੈ, ਦੁਖ ਲਾਗੈ ਸੁਖ ਜਾਏ। ਜਿਹਵਾ ਜਲਉ ਜਲਾਵਣੀ, ਨਾਮ ਨਾ ਜਪੈ ਰਸਾਏ। ਘਟ ਬਿਨਸੈ ਦੁਖ ਅਗਲੋ, ਜਮ ਪਕੜੈ ਪਛੁਤਾਏ। ਮੇਰੀ ਮੇਰੀ ਕਰ ਗਏ, ਤਨ ਧਨ ਕਲਤ ਨਾ ਸਾਥ। ਬਿਨ ਨਾਵੈ ਧਨ ਬਾਦ ਹੈ, ਭੂਲੋ ਮਾਰਗ ਆਥ। ਸਾਚੋ ਸਾਹਿਬ ਸੇਵੀਐ, ਗੁਰਮੁਖ ਅਕਥੋ ਕਾਥ। ਆਵੈ ਜਾਏ ਭਵਾਈਐ, ਪਇਐ ਕਿਰਤ ਕਮਾਏ। ਪੂਰਬ ਲਿਖਿਆ ਕਿਉ ਮੇਟੀਐ, ਲਿਖਿਆ ਲੇਖ ਰਜਾਏ। ਬਿਨ ਹਰ ਨਾਮ ਨਾ ਛੁਟੀਐ, ਗੁਰਮਤਿ ਮਿਲੈ ਮਿਲਾਏ। ਤਿਸ ਬਿਨ ਮੇਰਾ ਕੋ ਨਹੀਂ, ਜਿਸ ਕਾ ਜੀਉ ਪਰਾਨ। ਹਉਮੈ ਮਮਤਾ ਜਲ ਬਲਉ, ਲੋਭ ਜਲਉ ਅਭਿਮਾਨ। ਨਾਨਕ ਸ਼ਬਦ ਵਿਚਾਰੀਐ, ਪਾਈਐ ਗੁਣੀ ਨਿਧਾਨ। ਸ੍ਰੀ ਰਾਗ ਮਹੱਲਾ ਪਹਿਲਾ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਕਮਲੇਹ। ਲਹਿਰੀ ਨਾਲ ਪਛਾੜੀਐ, ਭੀ ਵਿਗਸੈ ਅਸਨੇਹ। ਜਲ ਮਹਿ ਜੀਉ ਉਪਾਇ ਕੈ, ਬਿਨ ਜਲ ਮਰਨ ਤਿਨੇਹ। ਮਨ ਰੇ ਕਿਉ ਛੂਟਹਿ ਬਿਨ ਪਿਆਰ, ਗੁਰਮੁਖ ਅੰਤਰ ਰਵ ਰਹਿਆ, ਬਖਸੇ ਭਗਤ ਭੰਡਾਰ। ਰਹਾਉ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਮਛੁਲੀ ਨੀਰ। ਜਿਉ ਅਧਿਕਉ ਤਿਉ ਸੁਖ ਘਣੋ, ਮਨ ਤਨ ਸਾਂਤ ਸਰੀਰ। ਬਿਨ ਜਲ ਘੜੀ ਨਾ ਜੀਵਈ, ਪ੍ਰਭ ਜਾਣੈ ਅਬ ਪੀਰ।
ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਚਾਤ੍ਰਿਕ ਮੇਹ। ਸਰ ਭਰ ਥਲ ਹਰੀਆਵਲੇ, ਇਕ ਬੂੰਦ ਨਾ ਪਵਈ ਕੇਹ। ਕਰਮ ਮਿਲੈ ਸੋ ਪਾਈਐ, ਕਿਰਤ ਪਿਆ ਸਿਰ ਦੇਹ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਦੁੱਧ ਹੋਏ। ਆ ਵਟਣ ਆਪੇ ਖਵੈ, ਦੁੱਧ ਕਉ ਖਪਣ ਨਾ ਦੇ। ਆਪੇ ਮੇਲ ਵਿਛੁੰਨਿਆ, ਸੱਚ ਵਡਿਆਈ ਦੇ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਚਕਵੀ ਸੂਰ। ਖਿਨ ਪਲ ਨੀਂਦ ਨ ਸੋਵਈ, ਜਾਣੈ ਦੂਰ ਹਜੂਰ। ਮਨਮੁਖ ਸੋਝੀ ਨਾ ਪਵੈ, ਗੁਰਮੁਖ ਸਦਾ ਹਜੂਰ। ਮਨਮੁਖ ਗਣਤ ਗਣਾਵਣੀ, ਕਰਤਾ ਕਰੇ ਸੋ ਹੋਏ। ਤਾ ਕੀ ਕੀਮਤ ਨਾ ਪਵੈ, ਜੇ ਲੋਚੈ ਸਭ ਕੋਏ। ਗੁਰਮਤਿ ਹੋਏ ਤਾ ਪਾਈਐ, ਸੱਚ ਮਿਲੈ ਸੁਖ ਹੋਏ। ਸੱਚਾ ਨੇਹੁ ਨਾ ਤੁਟਈ, ਜੇ ਸਤਿਗੁਰ ਭੇਟੈ ਸੋਏ। ਗਿਆਨ ਪਦਾਰਥ ਪਾਈਐ, ਤ੍ਰਿਭਵਨ ਸੋਝੀ ਹੋਏ। ਨਿਰਮਲ ਨਾਮ ਨਾ ਵੀਸਰੈ, ਜੇ ਗੁਣ ਕਾ ਗਾਹਕ ਹੋਏ। ਖੇਲ ਗਏ ਸੇ ਪੰਖਣੂ, ਜੋ ਚੁਗਦੇ ਸਰ ਤਲ। ਘੜੀ ਕੇ ਮੋਹਤ ਕੇ ਚੱਲਣਾ, ਖੇਲਣ ਅੱਜ ਕੇ ਕੱਲ। ਜਿਸ ਤੂੰ ਮੇਲੈ ਸੋ ਮਿਲੈ, ਜਾਏ ਸੱਚਾ ਪਿੜ ਮਲ। ਬਿਨ ਗੁਰ ਪ੍ਰੀਤ ਨ ਊਪਜੈ, ਹਉਮੈ ਮੈਲ ਨ ਜਾਏ। ਸੋਹੰ ਆਪ ਪਛਾਣੀਐ, ਸ਼ਬਦ ਭੇਦ ਪਤੀਆਏ। ਗੁਰਮੁਖ ਆਪ ਪਛਾਣੀਐ, ਅਵਰ ਕੇ ਕਰੇ ਕਰਾਏ। ਮਿਲਿਆ ਕਾ ਕਿਆ ਮੇਲੀਐ, ਸ਼ਬਦ ਮਿਲੇ ਪਤੀਆਏ। ਮਨਮੁਖ ਸੋਝੀ ਨਾ ਪਵੈ, ਵਿਛੁੜ ਚੋਟਾਂ ਖਾਏ। ਨਾਨਕ ਦਰ ਘਰ ਏਕ ਹੈ, ਅਵਰ ਨਾ ਦੂਜੀ ਜਾਏ। ਸ੍ਰੀ ਰਾਗ ਮਹੱਲਾ ਪਹਿਲਾ। ਮਨਮੁਖ ਭੁੱਲੈ ਭੁਲਾਈਐ, ਭੂਲੀ ਠੌਰ ਨ ਕਾਏ। ਗੁਰ ਬਿਨ ਕੋ ਨਾ ਦਿਖਾਵਈ, ਅੰਧੀ ਆਵੈ ਜਾਏ। ਗਿਆਨ ਪਦਾਰਥ ਖੋਇਆ, ਠੱਗਿਆ ਮੁਠਾ ਜਾਏ।
ਬਾਬਾ ਮਾਇਆ ਭਰਮ ਭੁਲਾਏ, ਭਰਮ ਭੁੱਲੀ ਡੁਹਾਗਣੀ, ਨਾ ਪਿਰ ਅੰਕ ਸਮਾਏ। ਰਹਾਉ। ਭੂਲੀ ਫਿਰੈ ਦਿਸੰਤਰੀ, ਭੂਲੀ ਗ੍ਰਿਹੁ ਤਜ ਜਾਏ। ਭੂਲੀ ਡੂੰਗਰ ਥਲ ਚੜੈ, ਭਰਮੈ ਮਨ ਡੋਲਾਏ। ਧੁਰਹੁ ਵਿਛੁੰਨੀ ਕਿਉ ਮਿਲੈ, ਗਰਭ ਮੁਠੀ ਬਿਲ ਲਾਏ। ਵਿਛੁੜਿਆ ਗੁਰ ਮੇਲਸੀ, ਹਰ ਰਸ ਨਾਮ ਪਿਆਰ। ਸਾਚ ਸਹਿਜ ਸੋਭਾ ਘਣੀ, ਹਰ ਗੁਣ ਨਾਮ ਆਧਾਰ। ਜਿਉ ਭਾਵੈ ਤਿਉ ਰਖ ਤੂੰ, ਮੈਂ ਤੁਝ ਬਿਨ ਕਵਨ ਪਤਾਰ। ਅੱਖਰ ਪੜ ਪੜ ਭੁੱਲੀਐ, ਭੇਖੀ ਬਹੁਤ ਅਭਿਮਾਨ। ਤੀਰਥ ਨਾਤਾ ਕਿਆ ਕਰੇ, ਮਨ ਮਹਿ ਮੈਲ ਗੁਮਾਨ। ਗੁਰ ਬਿਨ ਕਿਨ ਸਮਝਾਈਐ, ਮਨ ਰਾਜਾ ਸੁਲਤਾਨ। ਪ੍ਰੇਮ ਪਦਾਰਥ ਪਾਈਐ, ਗੁਰਮੁਖ ਤਤ ਵਿਚਾਰ। ਸਾ ਧਨ ਆਪ ਗਵਾਇਆ, ਗੁਰ ਕੈ ਸ਼ਬਦ ਸੀਗਾਰ। ਘਰ ਹੀ ਸੋ ਪਿਰ ਪਾਇਆ, ਗੁਰ ਕੈ ਹੇਤ ਅਪਾਰ। ਗੁਰ ਕੀ ਸੇਵਾ ਚਾਕਰੀ, ਮਨ ਨਿਰਮਲ ਸੁਖ ਹੋਏ। ਗੁਰ ਕਾ ਸ਼ਬਦ ਮਨ ਵਸਿਆ, ਹਉਮੈ ਵਿੱਚੋਂ ਖੋਏ। ਨਾਮ ਪਦਾਰਥ ਪਾਇਆ, ਲਾਭ ਸਦਾ ਮਨ ਹੋਏ। ਕਰਮ ਮਿਲੈ ਤਾਂ ਪਾਈਐ, ਆਪ ਨਾ ਲਿਆ ਜਾਏ। ਗੁਰ ਕੀ ਚਰਣੀ ਲਗ ਰਹੋ, ਵਿੱਚੋਂ ਆਪ ਗਵਾਏ। ਸੱਚੇ ਸੇਤੀ ਰਤਿਆ, ਸੱਚੋ ਪੱਲੇ ਪਾਏ। ਭੁੱਲਣ ਅੰਦਰ ਸਭ ਕੋ, ਅਭੁੱਲ ਗੁਰੂ ਕਰਤਾਰ। ਗੁਰਮਤਿ ਮਨ ਸਮਝਾਇਆ, ਲਾਗਾ ਤਿਸੈ ਪਿਆਰ। ਨਾਨਕ ਸਾਚ ਨਾ ਵੀਸਰੈ, ਮੇਲੇ ਸ਼ਬਦ ਅਪਾਰ। ਸ੍ਰੀ ਰਾਗ ਮਹੱਲਾ ਪਹਿਲਾ। ਤ੍ਰਿਸ਼ਨਾ ਮਾਇਆ ਮੋਹਣੀ, ਸੁਤ ਬੰਧਪ ਘਰ ਨਾਰ। ਧਨ ਜੋਬਨ ਜਗ ਠੱਗਿਆ, ਲਬ ਲੋਭ ਅਹੰਕਾਰ। ਮੋਹ ਠਗੌਲੀ ਹਉ ਮੁਈ, ਸਾ ਵਰਤੈ ਸੰਸਾਰ। ਮੇਰੇ ਪ੍ਰੀਤਮਾ, ਮੈਂ ਤੁਝ ਬਿਨ ਅਵਰ ਨ ਕੋਏ, ਮੈਂ ਤੁਝ ਬਿਨ ਅਵਰ ਨ ਭਾਵਈ, ਤੂੰ ਭਾਵਹਿ ਸੁਖ ਹੋਏ। ਰਹਾਉ। ਨਾਮ ਸਾਲਾਹੀ ਰੰਗ ਸਿਉ, ਗੁਰ ਕੈ ਸ਼ਬਦ ਸੰਤੋਖ। ਜੋ ਦੀਸੈ ਸੋ ਚੱਲਸੀ, ਕੂੜਾ ਮੋਹ ਨਾ ਵੇਖ। ਵਾਟ ਵਟਾਊ ਆਇਆ, ਨਿਤ ਚੱਲਦਾ ਸਾਥ ਦੇਖ।
ਆਖਣ ਆਖਹਿ ਕੇਤੜੇ, ਗੁਰ ਬਿਨ ਬੂਝ ਨ ਹੋਏ। ਨਾਮ ਵਡਾਈ ਜੇ ਮਿਲੈ, ਸੱਚ ਰਪੈ ਪਤ ਹੋਏ। ਜੋ ਤੁਧ ਭਾਵੈ ਸੇ ਭਲੇ, ਖੋਟਾ ਖਰਾ ਨ ਕੋਏ। ਗੁਰ ਸਰਣਾਈ ਛੁਟੀਐ, ਮਨਮੁਖ ਖੋਟੀ ਰਾਸ। ਅਸ਼ਟ ਧਾਤ ਪਾਤਸਾਹ ਕੀ, ਘੜੀਐ ਸ਼ਬਦ ਵਿਗਾਸ। ਆਪੇ ਪਰਖੇ ਪਾਰਖੂ, ਪਵੈ ਖਜ਼ਾਨੈ ਰਾਸ। ਤੇਰੀ ਕੀਮਤ ਨਾ ਪਵੈ, ਸਭ ਡਿਠੀ ਠੋਕ ਵਜਾਏ। ਕਹਿਣੈ ਹਾਥ ਨ ਲੱਭਈ, ਸੱਚ ਟਿਕੈ ਪਤ ਪਾਏ। ਗੁਰਮਤਿ ਤੂੰ ਸਾਲਾਹਣਾ, ਹੋਰ ਕੀਮਤ ਕਹਿਣ ਨਾ ਜਾਏ। ਜਿਤ ਤਨ ਨਾਮ ਨ ਭਾਵਈ, ਤਿਤ ਤਨ ਹਉਮੈ ਵਾਦ। ਗੁਰ ਬਿਨ ਗਿਆਨ ਨ ਪਾਈਐ, ਵਿਖਿਆ ਦੂਜਾ ਸਾਦ। ਬਿਨ ਗੁਣ ਕਾਮ ਨ ਆਵਈ, ਮਾਇਆ ਫੀਕਾ ਸਾਦ। ਆਸਾ ਅੰਦਰ ਜੰਮਿਆ, ਆਸਾ ਰਸ ਕਸ ਖਾਏ। ਆਸਾ ਬੰਧ ਚਲਾਈਐ, ਮੋਹਿ ਮੋਹਿ ਚੋਟਾਂ ਖਾਏ। ਅਵਗਣ ਬੱਧਾ ਮਾਰੀਐ, ਛੂਟੈ ਗੁਰਮਤਿ ਨਾਏ। ਸਰਬੇ ਥਾਈ ਏਕ ਤੂੰ, ਜਿਉ ਭਾਵੈ ਤਿਉ ਰਾਖ। ਗੁਰਮਤਿ ਸਾਚਾ ਮਨ ਵਸੈ, ਨਾਮ ਭਲੋ ਪਤ ਸਾਖ। ਹਉਮੈ ਰੋਗ ਗਵਾਈਐ, ਸ਼ਬਦ ਸੱਚੈ ਸੱਚ ਭਾਖ। ਆਕਾਸੀ ਪਾਤਾਲ ਤੂੰ, ਤ੍ਰਿਭਵਨ ਰਹਿਆ ਸਮਾਏ। ਆਪੇ ਭਗਤੀ ਭਾਉ ਤੂੰ, ਆਪੇ ਮਿਲਹਿ ਮਿਲਾਏ। ਨਾਨਕ ਨਾਮ ਨਾ ਵੀਸਰੈ, ਜਿਉ ਭਾਵੈ ਤਿਵੈ ਰਜਾਏ।